punjab sarkar ਵੱਲੋਂ ਕੀਤੇ ਜਾ ਰਹੇ ਹਮਲਿਆਂ ਦੇ ਖਿਲਾਫ ਫੈਸਲਾ ਲੈਣ ਲਈ ਇਹ ਸੂਬੇ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ। ਪੰਜਾਬ ਦੀ ਸਰਕਾਰ ਵੱਲੋਂ ਬਿਨਾਂ ਮੋਬਾਈਲ ਦਿੱਤੇ ਪੰਜਾਬ ਦੀ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਮੈਂਟਲੀ ਹਰਾਸ ਕੀਤਾ ਜਾ ਰਿਹਾ ਕਿ ਮੈਂਟਲੀ ਹਰਾਸ ਦੇ ਨਾਲ ਨਾਲ ਜਿੱਥੇ ਨੋਟਿਸ ਦਿੱਤੇ, ਕਾਰਨ ਦੱਸੋ ਨੋਟਿਸ ਦਿੱਤੇ, ਤਾੜਨਾ ਪੱਤਰ ਦਿੱਤੇ, ਉੱਥੇ ਹੀ ਬਸ ਨਹੀਂ ਹੋਈ, ਕੁਝ ਸੀਡੀਪੀਓ ਟਰਮੀਨੇਸ਼ਨ ਦੇ ਆਰਡਰਾਂ ਦੀ ਮਨਜ਼ੂਰੀ ਲੈਣ ਲਈ ਵੀ ਕਾਪੀਆਂ ਜਾਰੀ ਕਰ ਰਹੇ ਨੇ। ਬਹੁਤ ਹੀ ਬਦਤਮੀਜ਼ੀ ਨਾਲ ਇੱਕ ਸੀਡੀਪੀਓ ਵੱਲੋਂ ਆਂਗਣਵਾੜੀ ਵਰਕਰਸ ਦਾ ਮਾਨ ਸਨਮਾਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਈ ਹੈ। ਔਰਤਾਂ ਦੀ ਸ਼ਕਤੀ ਦੀ, ਨਾਰੀ ਸ਼ਕਤੀ ਦੀ ਸੁਰੱਖਿਆ ਦੀ ਗਰੰਟੀ ਦਿੰਦਾ ਹੈ, ਉਸੇ ਵਿਭਾਗ ਦੇ ਅਧਿਕਾਰੀ ਨਾਰੀਆਂ ਦੀ ਇੱਜ਼ਤ ਦੇ ਚੀਥੜੇ ਉਡਾਏ ਦਿਖਾਈ ਦੇ ਰਹੇ ਨੇ। ਇੱਕ ਵੀ ਆਂਗਣਵਾੜੀ ਵਰਕਰ ਹੈਲਪਰ ਹੈ, ਕੋਈ ਵੀ ONLINE ਕੰਮ ਨਹੀਂ ਕਰੇਗੀ, ਆਂਗਣਵਾੜੀ ਓਪਨ ਨਹੀਂ ਕਰੇਗੀ ਜਦੋਂ ਤੱਕ ਸਰਕਾਰ ਸਾਨੂੰ ਮੋਬਾਈਲ ਨਹੀਂ ਦੇਗੀ। ਸਾਡੀ ਆਂਗਣਵਾੜੀ ਮੁਲਾਜ਼ਮ ਪੰਜਾਬ CITU ਦੀ ਸਟੇਟ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਔਰ ਵਰਕਿੰਗ ਕਮੇਟੀ ਦੀ ਮੀਟਿੰਗ ਕੁਝ ਸੰਗਠਨਿਕ ਮੁੱਦੇ ਔਰ punjab sarkar ਵੱਲੋਂ ਕੀਤੇ ਜਾ ਰਹੇ ਹਮਲਿਆਂ ਦੇ ਖਿਲਾਫ ਫੈਸਲਾ ਲੈਣ ਲਈ ਇਹ ਸੂਬੇ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ। ਔਰ ਇਸ ਦੋ ਰੋਜ਼ਾ ਮੀਟਿੰਗ ਦੇ ਵਿੱਚ ਡਿਸੀਜਨ ਲਿਆ ਗਿਆ ਹੈ ਕਿ ਪੰਜਾਬ ਦੀ ਸਰਕਾਰ ਵੱਲੋਂ ਬਿਨਾਂ ਮੋਬਾਈਲ ਦਿੱਤੇ ਪੰਜਾਬ ਦੀ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਮੈਂਟਲੀ ਹਰਾਸ ਕੀਤਾ ਜਾ ਰਿਹਾ ਹੈ। ਔਰ ਇੱਥੇ ਤੱਕ ਹੀ ਬੱਸ ਨਹੀਂ ਹੋਈ ਕਿ ਮੈਂਟਲੀ ਹਰਾਸ ਦੇ ਨਾਲ ਨਾਲ ਜਿੱਥੇ ਨੋਟਿਸ ਦਿੱਤੇ, ਕਾਰਨ ਦੱਸੋ ਨੋਟਿਸ ਦਿੱਤੇ, ਤਾੜਨਾ ਪੱਤਰ ਦਿੱਤੇ, ਉੱਥੇ ਹੀ ਬੱਸ ਨਹੀਂ ਹੋਈ, ਕੁਝ ਸੀਡੀਪੀਓ ਟਰਮੀਨੇਸ਼ਨ ਦੇ ਆਰਡਰਾਂ ਦੀ ਮਨਜ਼ੂਰੀ ਲੈਣ ਲਈ ਵੀ ਕਾਪੀਆਂ ਜਾਰੀ ਕਰ ਰਹੇ ਨੇ ਔਰ ਆਂਗਣਵਾੜੀ ਵਰਕਰ ਹੈਲਪਰਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਹੜ੍ਹ ਪੀੜਿਤ ਜਿਹੜਾ ਏਰੀਆ ਹੈ, ਜਿਸ ਏਰੀਆ 'ਚ ਆਂਗਣਵਾੜੀ ਵਰਕਰ ਹੈਲਪਰ ਰਹਿੰਦੇ ਹੈ, ਉੱਥੇ ਬੇੜੀਆਂ ਦੇ ਰਾਹੀਂ ਆਪਣੇ ਘਰਾਂ ਤੱਕ ਪਹੁੰਚਣਾ ਔਰ 6-6 7-7 ਫੁੱਟ ਦੇ ਪਾਣੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਉਸ ਜ਼ਿਲ੍ਹੇ ਦੇ ਵਿੱਚ ਸਾਡੇ ਆਂਗਣਵਾੜੀ ਵਰਕਰ ਹੈਲਪਰ, ਕਪੂਰਥਲਾ ਜ਼ਿਲ੍ਹਾ, ਉਸ ਤਰਾਸਦੀ ਦੇ ਵਿੱਚ ਸਫ਼ਰ ਕਰ ਰਹੇ ਨੇ। ਉਸ ਦੇ ਵਿੱਚ ਵੀ ਬਹੁਤ ਹੀ ਬਦਤਮੀਜ਼ੀ ਨਾਲ ਇੱਕ ਸੀਡੀਪੀਓ ਵੱਲੋਂ ਆਂਗਣਵਾੜੀ ਵਰਕਰਸ ਦਾ ਮਾਨ ਸਨਮਾਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਈ ਹੈ। ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਨ ਲਈ ਅੱਜ ਸਾਡੀ ਜਥੇਬੰਦੀ ਵੱਲੋਂ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ, ਵਿਭਾਗ ਦੀ ਮੰਤਰੀ ਨੂੰ, ਪੰਜਾਬ ਦੇ ਗਵਰਨਰ ਨੂੰ, ਪ੍ਰਧਾਨ ਮੰਤਰੀ ਦੇ ਨਾਂ ਤੇ ਉਹ ਸੀਡੀਪੀਓ ਦੇ ਖਿਲਾਫ ਚਿੱਠੀਆਂ ਭੇਜਾਂਗੇ ਕਿ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿੱਥੇ ਵਿਭਾਗ ਮਹਿਲਾ ਬਾਲ ਵਿਕਾਸ ਵਿਭਾਗ ਹੈ, ਔਰਤਾਂ ਦੀ ਸ਼ਕਤੀ ਦੀ, ਨਾਰੀ ਸ਼ਕਤੀ ਦੀ ਸੁਰੱਖਿਆ ਦੀ ਗਰੰਟੀ ਦਿੰਦਾ ਹੈ, ਉਸੇ ਵਿਭਾਗ ਦੇ ਅਧਿਕਾਰੀ ਨਾਰੀਆਂ ਦੀ ਇੱਜ਼ਤ ਦੇ ਚੀਥੜੇ ਉਡਾਏ ਦਿਖਾਈ ਦੇ ਰਹੇ ਨੇ। ਇਹਦੀ ਭੱਦੀ ਸ਼ਬਦਾਵਲੀ 'ਚ ਆਡੀਓ ਵੀਡੀਓ ਜਾਰੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦੂਜੀ ਹੈਗੀ ਹੈ ਕਿ ਜਿਹੜਾ ਮੋਬਾਈਲ ਨਹੀਂ ਦਿੱਤਾ ਜਾ ਰਿਹਾ ਔਰ ਬਿਨਾਂ ਦਿੱਤੇ ਉਹਨਾਂ ਦੀ ਨੌਕਰੀ ਦੇ ਉੱਪਰ ਕੁਹਾੜਾ ਚਲਾਇਆ ਜਾ ਰਿਹਾ, ਉਹਨਾਂ ਦੀ ਤਨਖਾਹ ਰੋਕ ਦਿੱਤੀ ਗਈ ਹੈ, ਉਹਨਾਂ ਦੇ ਇਨਸੈਂਟਿਵ ਤੇ ਰੋਕ ਲਾਈ ਗਈ ਹੈ।
ਉਸ ਨੂੰ ਲੈ ਕੇ ਅਸੀਂ punjab sarkar ਦੇ ਖਿਲਾਫ ONLINE ਹੜਤਾਲ ਦੇ ਵਿੱਚ ਜਾਣ ਦਾ ਫੈਸਲਾ ਲਿਆ ਹੈ ਕਿ 28 ਤਰੀਕ ਤੋਂ ਸਾਡੀ ਜਥੇਬੰਦੀ ਆਂਗਣਵਾੜੀ ਮੁਲਾਜ਼ਮ ਪੰਜਾਬ C2 ਦੀ ਇੱਕ ਵੀ ਆਂਗਣਵਾੜੀ ਵਰਕਰ ਹੈਲਪਰ ਹੈ, ਕੋਈ ਵੀ ONLINE ਕੰਮ ਨਹੀਂ ਕਰੇਗੀ, ਆਂਗਣਵਾੜੀ ਓਪਨ ਨਹੀਂ ਕਰੇਗੀ ਜਦੋਂ ਤੱਕ ਸਰਕਾਰ ਸਾਨੂੰ ਮੋਬਾਈਲ ਨਹੀਂ ਦੇਗੀ। ਸਾਡੀ ਲੜਾਈ ਜਾਰੀ ਰਹੇਗੀ। ਅਸੀਂ ਆਂਗਣਵਾੜੀ ਖੋਲਾਂਗੇ, ਰਜਿਸਟਰਾਂ ਤੇ ਕੰਮ ਕਰਾਂਗੇ, ਫਿਜ਼ੀਕਲ ਵਰਕ ਕਰਾਂਗੇ, ਪਰ ਜਦ ਤੱਕ ਸਰਕਾਰ ਹਥਿਆਰ ਨਹੀਂ ਦਿੰਦੀ ਅਸੀਂ ਕੋਈ ONLINE ਕੰਮ ਨਹੀਂ ਕਰਾਂਗੇ। ਔਰ ਕੋਈ ਵੀ ਅਧਿਕਾਰੀ ਜੇਕਰ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਾਏਗਾ, ਜਿੱਥੇ ਅਸੀਂ ਅੰਦੋਲਨ ਕਰਾਂਗੇ ਉੱਥੇ ਅਸੀਂ ਮਾਨਯੋਗ ਕੋਰਟ ਦਾ ਸਹਾਰਾ ਲੈਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਇਹ ਅੱਜ ਅਸੀਂ ਫੈਸਲਾ ਕੀਤਾ।